ਜਦੋਂ ਇਹਨਾਂ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਹਾਰ ਤੋਂ ਬਾਅਦ ਇੱਕ ਕਮੇਟੀ ਬਣਾਈ, ਜਿਹਨੂੰ Jhunda Committee ਕਿਹਾ ਜਾਂਦਾ ਹੈ। ਉਹ ਕਮੇਟੀ ਦੀ ਰਿਪੋਰਟ ਅਜੇ ਤੱਕ ਜਨਤਕ ਤਾਂ ਨਹੀਂ ਕੀਤੀ, ਪਰ ਜੋ ਇਹਨਾਂ ਦੇ ਅੰਦਰੋਂ ਹੀ ਜੋ ਬੰਦੇ ਦੱਸ ਰਹੇ ਨੇ ਜਾਂ ਪਾਰਟੀ ਨੂੰ ਆਇਆ, ਉਹਦੇ 'ਚ ਚਾਰ ਪੰਜ ਮੇਜਰ ਗੱਲਾਂ ਸੀ। ਸਭ ਤੋਂ ਪਹਿਲੀ ਗੱਲ, ਔਰ ਉਹ ਗੱਲ ਨਾਰਮਲ ਨਹੀਂ ਸੀ, ਉਹ ਕਹਿੰਦੇ ਨੇ ਇੱਕ ਸੌ ਸਤਾਰਾਂ ਚੋਂ ਇੱਕ ਸੌ ਦਸ ਹਲਕਿਆਂ 'ਚ ਜਾ ਕੇ ਉਹਨਾਂ ਦੇ ਜ਼ਮੀਨੀ ਪੱਧਰ ਦੇ ਜਿਹੜੇ ਵਰਕਰ ਨੇ, ਕਾਡਰ ਹੈ, ਉਹਨਾਂ ਨਾਲ ਰਾਏ ਲਈ ਗਈ ਸੀ, ਉਹਨਾਂ ਦੀ ਰਾਏ ਸੀ ਉਹ। ਇੱਕ ਤਾਂ ਉਹ ਟੋਟਲ ਪ੍ਰਧਾਨ ਤੋਂ ਲੈ ਕੇ ਜਿਹੜੀ ਉੱਪਰਲੀ ਲੀਡਰਸ਼ਿਪ ਸੀ, ਉਹਨਾਂ ਨੇ ਕਿਹਾ ਇਹ ਤਬਦੀਲ ਕਰੋ, ਇਹ ਨਹੀਂ ਚਾਹੀਦੀ, ਇਹਦਾ ਬਦਲ ਚਾਹੀਦਾ। ਦੂਜੀ ਗੱਲ ਉਹਨਾਂ ਨੇ ਇਹ ਕਹੀ ਕਿ ਪ੍ਰਧਾਨ ਦੋ ਟਰਮਾਂ ਤੋਂ ਵੱਧ ਨਹੀਂ ਰਹਿਣਾ ਚਾਹੀਦਾ, ਬਾਰ-ਬਾਰ ਬਦਲਣੇ ਚਾਹੀਦੇ ਨੇ। ਤੀਜੀ ਗੱਲ ਉਹਨਾਂ ਨੇ ਇਹ ਕਹੀ ਕਿ ਪੰਥਕ ਮੁੱਦਿਆਂ ਤੋਂ ਜਿਹਦੇ ਤੋਂ ਇੱਧਰ ਉੱਧਰ ਹੈ, ਜਿਹੜੇ ਪੁਰਾਣੀਆਂ ਗਲਤੀਆਂ ਹੋਈਆਂ ਨੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਹੁਰਮਤੀ ਦਾ ਮਾਮਲਾ ਹੈ, ਚਾਹੇ ਬਹਿਬਲ ਕਲਾਂ ਕੋਟਕਪੂਰ ਹੈ, ਇਹਦੀ ਜਾ ਕੇ ਮਾਫੀ ਅਕਾਲ ਤਖਤ ਤੋਂ ਮੰਗੋ, ਜਾਂ ਪੁਰਾਣੀਆਂ ਗਲਤੀਆਂ ਸੁਮੇਧ ਸਿੰਘ ਸੈਣੀ ਨੂੰ ਡੀਜੀ ਲਾਉਣ ਤੋਂ ਲੈ ਕੇ ਹੋਰ ਬਥੇਰੀਆਂ ਚੀਜ਼ਾਂ ਸੀ, ਉਹਦੀ ਗਲਤੀ ਮੰਨਣੀ ਚਾਹੀਦੀ ਹੈ ਧਾਰਮਿਕ ਖੇਤਰ 'ਚ। ਉਦੋਂ ਅਗਲੀ ਗੱਲ ਇਹ ਕੀਤੀ ਕਿ ਐਸ ਜੀ ਪੀ ਸੀ ਨੂੰ ਫਰੀ ਕਰੋ, ਟੋਟਲੀ ਇੰਡੀਪੈਂਡੈਂਟ ਕਰੋ, ਤਾਂ ਕਿ ਉਹ ਚਾਹੇ ਅਕਾਲੀ ਦਲ ਦੇ ਬੰਦੇ ਖੜਨਗੇ, ਪਰ ਇੰਨਾ ਜ਼ਿਆਦਾ ਦਖਲ ਨਹੀਂ ਅਕਾਲੀ ਦਲ ਦਾ ਚਾਹੀਦਾ ਉਹਦੇ 'ਚ, ਉਹਦੇ ਡੇ ਟੂ ਡੇ ਦੀਆਂ ਫੰਕਸ਼ਨਾਂ ਦੇ ਵਿੱਚ ਉਹਦਾ ਇੱਕ ਕੱਦ ਓਡਾ ਵੱਡਾ ਹੋਣਾ ਚਾਹੀਦਾ ਤਾਂ ਕਿ ਉਹ ਆਪਣੇ ਆਪ ਉਸ ਤਰੀਕੇ ਨਾਲ ਚੱਲ ਸਕੇ। ਤੇ ਉਦੋਂ ਅਗਲੀ ਗੱਲ ਇਹ ਕੀਤੀ ਕਿ ਅਕਾਲੀ ਦਲ ਦਾ ਜਿਹੜਾ ਢਾਂਚਾ ਹੈ ਇਹਨੂੰ ਭੰਗ ਕਰਕੇ ਨਵੇਂ ਸਿਰਿਓਂ ਹੇਠੋਂ ਮੈਂਬਰਸ਼ਿਪ ਕਰੋ, ਸਰਕਲ ਜਥੇਦਾਰ ਚੁਣੇ ਜਾਣ, ਫਿਰ ਜ਼ਿਲ੍ਹੇ ਦੇ ਡੈਲੀਗੇਟ ਜ਼ਿਲ੍ਹਿਆਂ ਦੇ ਜਥੇਦਾਰ ਨੂੰ ਚੁਣਨ, ਫਿਰ ਉੱਪਰ ਵਾਲਾ ਚੁਣਨ, ਇੱਕ ਇਜਲਾਸ ਬੁਲਾਓ, ਉਹਦੇ 'ਚ ਇਹ ਚੁਣੋ। ਇੱਕ ਇਹ ਸੀ ਕਿ ਪਰਿਵਾਰਵਾਦ ਬੰਦ ਕਰਨ ਦੇ ਲਈ ਇੱਕ ਤੋਂ ਵੱਧ ਟਿਕਟ ਪਰਿਵਾਰ ਨੂੰ ਨਹੀਂ ਦਿੱਤੀ ਜਾਣੀ ਚਾਹੀਦੀ। ਇਹੋ ਜਿਹੀਆਂ ਕਿੰਨੀਆਂ ਹੀ ਗੱਲਾਂ ਨੇ ਜਿਹੜੀਆਂ Jhunda Committee ਦੇ ਮੈਂਬਰ ਕਹਿੰਦੇ ਰਹੇ ਉਦੋਂ ਤੇ ਬਾਕੀ ਦੀਆਂ ਚੀਜ਼ਾਂ ਨੇ।
ਪਰ ਸਰ, ਉਹਦੀ ਤੇ ਜਿਹੜੀ ਗੱਲ ਕਹਿੰਦੇ ਵੀ ਰਿਪੋਰਟ ਦੀ ਕਾਪੀ ਹਾਲੇ ਤੱਕ ਕਿਸੇ ਮੈਂਬਰਾਂ ਕੋਲੇ ਨਹੀਂ ਗਈ, ਇਹ ਵੀ ਤਾਂ ਉਹਦੇ ਬਾਰੇ।
ਨਹੀਂ, ਇਹੀ ਸਵਾਲ ਹੈ ਜਿਹੜੀ ਉਹਨਾਂ ਨੇ ਇੱਕੋ ਕਾਪੀ ਦਿੱਤੀ ਉਹਨਾਂ ਕੋਲ ਹੈ। ਔਰ ਕੋਰ ਕਮੇਟੀ ਬੈਠੀ, ਕੋਰ ਕਮੇਟੀ ਨੇ ਕਿਹਾ ਅਸੀਂ ਇਹ ਮਨਜ਼ੂਰ ਕਰ ਲਈ, ਲੋਕਾਂ ਦੇ ਸਾਹਮਣੇ ਪ੍ਰੈਸ ਨੋਟ ਆਇਆ, ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਅਸੀਂ ਹੌਲੀ ਹੌਲੀ ਇਹਨੂੰ ਲਾਗੂ ਕਰਾਂਗੇ, ਕਦਮ ਦਰ ਕਦਮ ਲਾਗੂ ਕਰਾਂਗੇ ਤੇ ਇਹ ਤੋਂ ਬਾਅਦ ਇਜਲਾਸ ਹੋਏਗਾ, ਇਜਲਾਸ ਦੇ ਵਿੱਚ ਅਸੀਂ ਗੱਲ ਕਰਾਂਗੇ। ਪਿਛਲੇ ਨਵੰਬਰ 'ਚ ਕਰ ਰਿਹਾ ਸੀ ਇਜਲਾਸ ਜਿਹੜਾ ਲੰਘ ਗਿਆ, ਪਰ ਉਦੋਂ ਬਾਅਦ ਫਿਰ ਉਹੀ ਸਾਰਾ ਪ੍ਰੋਸੈਸ ਤਾਂ ਉਹੀ ਨੋਮੀਨੇਸ਼ਨ। ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਭੰਗ ਕਰਤਾ ਸੀ ਇੱਕ ਵਾਰੀ, ਫਿਰ ਰੌਲਾ ਪਿਆ ਕਿ ਤੂੰ ਭੰਗ ਨਹੀਂ ਕਰ ਸਕਦਾ, ਕੋਰ ਕਮੇਟੀ ਕਰ ਸਕਦੀ ਹੈ। ਫਿਰ ਕੋਰ ਕਮੇਟੀ ਚਲੋ ਆ ਗਈ ਵਿੱਚ ਵੱਖ-ਵੱਖ ਮਾਮਲਿਆਂ ਤੇ। ਉਦੋਂ ਬਾਅਦ ਜਿੰਨੀਆਂ ਫਿਰ ਦੁਬਾਰਾ ਜਿਹੜਾ ਢਾਂਚਾ ਬਣਾਇਆ ਉਹ ਵੀ ਨੋਮੀਨੇਟਡ ਹੈ, ਕੋਈ ਗੱਲ ਨਹੀਂ ਉਸ ਲੈਵਲ 'ਤੇ। ਇਸ ਕਰਕੇ ਸਭ ਤੋਂ ਬੜਾ ਕੁਐਸਚਨ ਜਿਹੜਾ ਇੱਕ ਤਾਂ ਇਹ ਹੈ, ਇੱਕ ਤਾਂ ਵਿਚਾਰਧਾਰਾ ਤੋਂ ਹਟਣਾ, ਜਿਹੜੀ ਪੰਥਕ ਸਿਆਸਤ ਸੀ। ਲੋਕ ਇਹ ਕਹਿੰਦੇ ਸੀ ਕਿ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਜਿਹੜੀ ਤੁਸੀਂ ਅਨਕੰਡੀਸ਼ਨਲ ਸਪੋਰਟ ਬੀਜੇਪੀ ਨੂੰ ਦਿੱਤੀ ਹੈ, ਉਹਦੇ ਨਾਲ ਪੰਥਕ ਕੋਈ ਵੀ ਮੁੱਦਾ ਤੁਸੀਂ ਹੱਲ ਨਹੀਂ ਕਰਵਾ ਸਕੇ, ਨਾ ਕੇਵਲ ਹੱਲ ਕਰਾ ਸਕੇ ਸਗੋਂ ਉਲਟੇ ਪਾਸੇ ਖੜ੍ਹ ਗਏ। ਤੁਹਾਡੀ ਸਰਕਾਰ ਦੇ ਦੌਰਾਨ ਬੇਹੁਰਮਤੀ ਹੋ ਗਈ ਗੁਰੂ ਗ੍ਰੰਥ ਸਾਹਿਬ ਦੀ, ਤੁਹਾਡੀ ਸਰਕਾਰ ਦੇ ਦੌਰਾਨ ਸੈਣੀ ਲੱਗ ਗਿਆ, ਤੁਹਾ ਤੁਸੀਂ ਜਾਂਚ ਨਹੀਂ ਕਰਾਈ। ਜਿਹੜੇ ਮਿਲੀਟੈਂਸੀ ਦੇ ਟੋਟਲ ਮਾਮਲੇ ਸੀ ਸਤਾਨਵੇਂ 'ਚ ਤਾਂ ਤੁਸੀਂ ਕਿਹਾ ਸੀ ਅਸੀਂ ਜਾਂਚ ਕਰਾਵਾਂਗੇ, ਉਹ ਜਾਂਚ ਨਹੀਂ ਕਰਾਈ। ਅਤੇ ਉਹਦੇ ਤੋਂ ਬਾਅਦ ਫਿਰ ਜਥੇਦਾਰ ਅਕਾਲ ਤਖਤ ਤੋਂ ਲੈ ਕੇ ਸ਼੍ਰੋਮਣੀ ਕਮੇਟੀ ਤੱਕ ਉਹ ਸਾਰੇ ਇੱਕ ਪਰਿਵਾਰ ਦੇ ਕਬਜ਼ੇ 'ਚ ਇੱਕ ਟਾਈਪ ਦਾ, ਮਤਲਬ ਜੋ ਤੁਸੀਂ ਕਹੋਗੇ ਉਹੀ ਹੋ ਰਿਹਾ। ਉਹ ਜਿਹੜਾ ਇੱਕ ਬੈਲੈਂਸ ਆਫ ਫੋਰਸਜ ਦਾ ਸੀਗਾ ਕਿ ਇੱਕ ਜਥੇਬੰਦੀ ਦਾ ਅਕਾਲੀ ਦਲ ਦਾ ਪ੍ਰਧਾਨ, ਇੱਕ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਇੱਕ ਜਥੇਦਾਰ ਅਕਾਲ ਤਖਤ, ਇੱਕ ਜੇ ਸਰਕਾਰ ਬਣ ਗਈ ਤਾਂ ਚੀਫ ਮਿਨਿਸਟਰ, ਇਹ ਚਾਰ ਅਲੱਗ-ਅਲੱਗ ਬੰਦੇ ਬਰਾਬਰ ਦੇ ਜਦੋਂ ਹੁੰਦੇ ਨੇ ਤਾਂ ਤਾਕਤਾਂ ਦਾ ਸਮਤੋਲ ਬਣਿਆ ਰਹਿੰਦਾ। ਹੁਣ ਉਹ ਖਤਮ ਹੋ ਗਿਆ, ਕੋਈ ਇਹ ਕਹਿਣ ਜੋਗਾ ਨਹੀਂ ਹੈ ਕਿ ਮਾਮਲੇ ਦੇ ਵਿੱਚ। ਇਸ ਕਰਕੇ ਇਹ ਬਹੁਤ ਬੜਾ ਕ੍ਰਾਈਸਿਸ ਤਾਂ ਕੀ ਰੂਟਸ ਵੱਲ ਮੁੜਨਾ। ਅਕਾਲੀ ਦਲ ਨੇ ਇਹਨਾਂ ਚੋਣਾਂ ਤੋਂ ਪਹਿਲਾਂ ਜਦੋਂ ਬੀਜੇਪੀ ਨਾਲ ਟੁੱਟ ਗਈ ਸੀ, ਉਦੋਂ ਇੱਕ ਰੈਜੂਲੇਸ਼ਨ ਕੀਤਾ ਸੀ ਕਿ ਪੰਥਕ ਉਹਨਾਂ ਵੱਲ ਮੁੜ ਰਿਹਾ, ਮੋੜਾ ਕੱਟਿਆ ਸੀ।
ਮੋੜ ਮੋੜਾ ਕੱਟਿਆ,
ਪਰ ਸਾਰੀ ਚੋਣ ਕੰਪੇਨ ਦੌਰਾਨ ਕੋਈ ਗੱਲ ਸੁਣੀ ਹੈ ਕਿ ਪੰਥਕ ਮੋੜਾ ਕੱਟਿਆ ਗਿਆ? ਜਿੰਨਾ ਸੁਖਬੀਰ ਸਿੰਘ ਬਾਦਲ ਬੋਲਦੇ ਰਹੇ, ਉਹ ਕਹਿੰਦੇ ਨੇ ਦੇਖੋ ਪੁਲ ਬਾਦਲ ਸਾਹਿਬ ਨੇ ਬਣਾਏ, ਸੜਕਾਂ ਉਹਨਾਂ ਨੇ ਬਣਾਈਆਂ, ਆਹ ਚੀਜ਼ ਆ, ਮਤਲਬ ਉਹੀ ਇਕੱਲਾ ਡਿਵੈਲਪਮੈਂਟ ਉਹ ਮੁੱਦਾ, ਬਾਕੀ ਚੀਜ਼ਾਂ ਤਾਂ ਮਿਸਿੰਗ ਨੇ।
ਪੰਥ ਮਿਸ ਮਿਸਿੰਗ ਰਿਹਾ।
ਨਹੀਂ, ਉਹ ਇਨਸਾਫ ਦੀ ਗੱਲ ਮਿਸਿੰਗ ਹੈ। ਬੰਦੀ ਸਿੰਘਾਂ ਦਾ ਜਿਹੜਾ ਸਵਾਲ ਸੀ, ਤੁਸੀਂ ਇੱਕ ਕਮੇਟੀ ਬਣਾਈ, ਕਮੇਟੀ ਬਣਾ ਕੇ ਤੇ ਉਹ ਕਿਹਾ ਵੀ ਇਹ ਹੱਲ ਕਰੂਗੀ। ਉਹ ਗੌਰਮੈਂਟ ਆਫ ਇੰਡੀਆ ਨੇ ਕੋਈ ਮੀਟਿੰਗ ਤੱਕ ਨਹੀਂ ਉਹਨੂੰ ਦਿੱਤੀ ਹਜੇ ਤੱਕ। ਜੇ ਮੀਟਿੰਗ ਨਹੀਂ ਦਿੱਤੀ ਮੰਨ ਲਓ, ਉਹ ਤਾਂ ਗੌਰਮੈਂਟ ਆਫ ਇੰਡੀਆ ਤੇ ਨਿਰਭਰ ਹੈ, ਤੁਹਾਨੂੰ ਨਹੀਂ ਮੀਟਿੰਗ ਦੇ ਰਿਹਾ। ਪਰ ਕੋਈ ਅੰਦੋਲਨ ਦਾ ਰੂਪ, ਕੋਈ ਲੋਕਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਨ ਦਾ ਰੂਪ, ਕਿ ਲੋਕਾਂ ਦਾ ਇੱਕ ਉਭਾਰ ਪੈਦਾ ਕਰਨ ਦਾ ਰੂਪ, ਉਹ ਕੁਝ ਕੀਤਾ? ਉਹ ਵੀ ਨਹੀਂ ਕੀਤਾ। ਫਿਰ ਲੋਕਾਂ ਨੂੰ ਲੱਗਦਾ ਕਿ ਇਹ ਨਾ ਲਿਪ ਸਰਵਿਸ ਹੈ, ਇਕੱਲਾ ਤੁਸੀਂ ਐ ਕਹਿ ਰਹੇ ਹੋ ਤੇ ਤੁਹਾਡੇ ਮਨ ਨਹੀਂ ਹੈ ਉੱਧਰ ਨੂੰ ਜਾਣਾ ਜਾਂ ਬਾਕੀ ਦੀਆਂ ਚੀਜ਼ਾਂ ਕਰਨਾ। ਇਹ ਸਾਰੇ ਸਵਾਲਾਂ ਦਾ ਜਿਹੜਾ ਮਤਲਬ ਉਹਨਾਂ ਨੂੰ ਜਵਾਬ ਨਹੀਂ ਮਿਲ ਪਾ ਰਿਹਾ ਜਿਹੜਾ ਕੇਡਰ ਹੈ। ਹੁਣ ਐਤਕੀ ਦੀ ਇਲੈਕਸ਼ਨ 'ਚ ਤੁਸੀਂ ਦੇਖੋ, ਇਹ ਸਾਰੇ ਮੰਨਦੇ ਨੇ ਕਿ ਸਾਡੀਆਂ ਰੈਲੀਆਂ ਦੇ ਵਿੱਚ ਇਕੱਠ ਬਥੇਰਾ ਹੁੰਦਾ ਰਿਹਾ, ਐਸੀ ਤਾਂ ਕੋਈ ਗੱਲ ਨਹੀਂ। ਅਸੈਂਬਲੀ ਦੀ ਰੈਲੀ ਪੰਜ ਪੰਜ ਸੱਤ ਸੱਤ ਹਜ਼ਾਰ ਦਾ ਦਰਦ, ਜੇ ਉਨੇ ਹੀ ਜਾ ਕੇ ਉਹਨਾਂ ਦੇ ਪਰਿਵਾਰ ਵੋਟ ਪਾਉਣ ਦੇ ਤਾਂ ਵੀ ਇੰਨੀ ਮਾੜੀ ਹਾਲਤ ਨਹੀਂ ਸੀ ਹੋਣੀ, ਬਾਕੀ ਤਾਂ ਛੱਡੋ। ਪਰ ਉਹ ਬੰਦਾ ਵੋਟ ਕਿਉਂ ਨਹੀਂ ਪਾ ਰਿਹਾ? ਉਹ ਲੱਗਦਾ ਕਿ ਅਕਾਲੀ ਕੇਡਰ ਦਾ ਜਿਹੜਾ ਬੰਦਾ ਵੀ ਹੈ ਉਹ ਅੜ ਗਿਆ ਵੀ ਜਿੰਨਾ ਚਿਰ ਤੁਸੀਂ ਆਹ ਸੁਧਾਰ ਨਹੀਂ ਕਰਦੇ ਤਾਂ ਮੈਂ ਵੀ ਨਹੀਂ ਵੋਟ ਨਹੀਂ ਪਾਉਂਦਾ ਨੂੰ, ਚਾਹੇ ਤੁਹਾਡੇ ਨਾਲ ਵੀ ਆ ਜਾਈਏ। ਪਿੰਡਾਂ 'ਚ ਇਹਨਾਂ ਦੇ ਗਰੁੱਪ ਹੈਗੇ ਹੀ ਨੇ ਅਕਾਲੀ ਦਲ ਦੇ, ਅਜੇ ਵੀ ਕੇਡਰ ਕਿਸੇ ਤੋਂ ਘੱਟ ਨਹੀਂ ਹੈ ਪਿੰਡ ਪੱਧਰ ਦੇ ਉੱਤੇ। ਔਰ ਸਾਰੇ ਲੋਕ ਇੱਕ ਤਰਾਸਦੀ ਦੇਖੋ ਤੁਸੀਂ, ਜਿੰਨੀਆਂ ਟੋਟਲ ਆਪੋਜੀਸ਼ਨ ਪਾਰਟੀਆਂ ਨੇ ਉਹ ਵੀ ਕਹਿੰਦੀਆਂ ਨੇ ਅਕਾਲੀ ਦਲ ਵਰਗੀ ਪਾਰਟੀ ਰਹਿਣੀ ਚਾਹੀਦੀ ਹੈ। ਜਾਖੜ ਨੇ ਤਾਂ ਕਿੰਨੇ ਵਾਰ ਓਪਨਲੀ ਕਿਹਾ, ਹਾਲਾਂਕਿ ਬੀਜੇਪੀ 'ਚ ਹੈ, ਪ੍ਰਧਾਨ ਹੈ, ਵੀ ਇੱਕ ਪੰਥਕ ਪਾਰਟੀ ਹੋਊਗੀ ਤਾਂ ਉਹਨਾਂ ਦਾ ਸਰੋਕਾਰਾਂ ਦੀ ਗੱਲ ਹੈ। ਕੋਈ ਵੀ ਬੰਦਾ ਜਿਹੜੇ ਐਨਾਲਿਸਿਸ ਕਰਦੇ ਨੇ ਜਿੰਨੇ ਵੀ ਫਰੰਟ, ਉਹ ਕੋਈ ਨਹੀਂ ਕਹਿੰਦਾ ਵੀ ਅਕਾਲੀ ਦਲ ਤਾਂ ਮਜ਼ਬੂਤ ਹੋਣਾ ਚਾਹੀਦਾ ਹੈ ਤੇ ਮਤਲਬ ਇਹਨੂੰ ਕਮਜ਼ੋਰ ਕਰਨਾ ਕੋਈ ਨਹੀਂ ਚਾਹੁੰਦਾ। ਤੇ ਫਿਰ ਸੁਣਵਾਈ ਕਿਉਂ ਨਹੀਂ, ਮਜ਼ਬੂਤ ਕਿਉਂ ਨਹੀਂ ਹੁੰਦਾ? ਕੋਈ ਇਹ ਤਾਂ ਕਹਿੰਦਾ ਹੀ ਨਹੀਂ ਇਹਨੂੰ ਮਾਰਨਾ। ਇਹਦੇ ਬਾਵਜੂਦ ਗਲਤੀ ਲੋਕਾਂ 'ਚ ਥੋੜ੍ਹੀ ਹੈ। ਲੋਕ ਤੁਹਾਡੇ ਨਾਲ ਆ ਰਹੇ ਨੇ, ਮੀਟਿੰਗ 'ਚ ਆ ਰਹੇ ਨੇ, ਰੈਲੀ 'ਚ ਆ ਰਹੇ ਨੇ, ਵੋਟ ਕਿਉਂ ਨਹੀਂ ਪਾ ਰਹੇ? ਉਹ ਨਬਜ ਨਹੀਂ ਤੁਸੀਂ ਸਮਝ ਰਹੇ। ਇਹਨਾਂ ਨੇ ਲੈ ਲਿਆ ਉਲਟਾ ਸਟੈਂਡ।
ਇਹ ਕਹਿੰਦੇ ਜੀ ਵੀ ਇੱਕ ਤਾਂ ਲੋਕਾਂ ਨੂੰ ਸਮਝ ਨਹੀਂ ਆਈ, ਲੋਕਾਂ ਨੂੰ ਦਾ ਸਮਝ ਦਾ ਲੈਵਲ ਐਡਾ ਕੀ ਹੈ ਕਿ ਉਹਨਾਂ ਨੇ ਕਾਂਗਰਸ ਨੂੰ ਚੁਣਤਾ, ਆਪ ਨੂੰ ਚੁਣਤਾ, ਆਪਦੀ ਮਾਂ ਪਾਰਟੀ ਛੱਡ ਕੇ ਲੋਕਾਂ ਤੇ ਰੋਸ ਕਰਦੇ ਨੇ। ਦੂਜੀ ਗੱਲ ਇਹ ਕਹਿ ਰਹੇ ਨੇ ਵੀ ਅਸਲ 'ਚ ਨਾ ਮੀਡੀਆ ਤੋਂ ਲੈ ਕੇ ਜਿਹੜੇ ਸਾਡੇ ਸਾਰੇ ਖਿਲਾਫ ਨੇ, ਨੈਸ਼ਨਲ ਪਾਰਟੀਆਂ, ਮੀਡੀਆ, ਜਿਹੜੇ ਵਿਸ਼ਲੇਸ਼ਣ ਕਰਦੇ ਨੇ, ਉਹ ਉਹਨਾਂ ਨੇ ਸਾਡੇ ਖਿਲਾਫ ਇੱਕ ਝੂਠਾ ਨੈਰੇਟਿਵ ਬਣਾਤਾ ਤੇ ਜੀ ਅਸੀਂ ਬਹੁਤ ਗਲਤ ਕੀਤਾ, ਅਸੀਂ ਬਹੁਤ ਕੀਤਾ। ਇਹ ਸਾਡੇ ਅਸੀਂ ਉਹ ਜਾਲ 'ਚ ਫਸ ਗਏ ਹਾਂ, ਇਹਦੇ ਕਰਕੇ ਲੋਕ ਸਾਡੇ ਤੋਂ ਨਾਰਾਜ਼ ਨੇ। ਹੁਣ ਜਿਹੜੀਆਂ ਇਹੋ ਜਿਹੀਆਂ ਨਿਸ਼ਾਨਦੇਹੀਆਂ ਨੇ, ਇਹ ਆਟੋਮੈਟਿਕਲੀ ਗਲਤ ਨਤੀਜੇ ਤੇ ਪਹੁੰਚਾਉਣਗੀਆਂ। ਵਿਰੋਧੀ ਧਿਰਾਂ ਤਾਂ ਤੁਹਾਡੇ ਖਿਲਾਫ ਨੈਰੇਟਿਵ ਸਿਰਜਦੀਆਂ ਹੀ ਹੁੰਦੀਆਂ ਨੇ, ਬਾਕੀ ਵਿਸ਼ਲੇਸ਼ਣ ਵੀ ਉਹ ਹੁੰਦਾ, ਮੀਡੀਆ ਵੀ। ਤੁਹਾਡੇ ਕੋਲ ਤਾਂ ਆਪਦਾ ਕੇਡਰ ਹੈ ਐਡਾ ਵੱਡਾ, ਤੁਹਾਡੀ ਐਡੀ ਵੱਡੀ ਪਾਰਟੀ ਹੈ, ਤੁਸੀਂ ਕਾਊਂਟਰ ਕਿਉਂ ਨਹੀਂ ਕਰ ਪਾਏ ਭਾਈ? ਵਿਰੋਧੀ ਤਾਂ ਇੱਕ ਦੂਜੇ ਨੂੰ ਕਰਨਾ, ਕਾਊਂਟਰ ਤਾਂ ਤੁਸੀਂ ਕਰਨਾ। ਤੁਹਾਡੇ ਕੋਲ ਜਾਨ ਕਿੰਨੀ ਕੁ ਹੈ ਕਾਊਂਟਰ ਕਰਨ ਦੇ ਲਈ, ਤੁਹਾਡੇ ਬੰਦੇ ਕਿੰਨੇ ਕੁ ਨੇ? ਹਾਂ, ਇੱਕ ਗੱਲ ਹੈ, ਤੁਸੀਂ ਪਾਰਟੀ ਦਾ ਮੱਚ ਮਾਰਤਾ। ਪਾਰਟੀ ਦਾ ਮੱਚ ਕਿਵੇਂ ਮਰਿਆ? ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਨੂੰ ਪਤਾ ਵੀ ਬਹੁਤ ਜ਼ਿਆਦਾ ਬੋਲਣ ਵਾਲਾ ਮੇਰੇ ਖਿਲਾਫ ਹੈ ਨਹੀਂ ਕੋਈ। ਕਿਉਂ ਨਹੀਂ ਹੈ? ਕਿਉਂਕਿ ਬਾਦ ਵੱਡੇ ਬਾਦਲ ਸਾਹਿਬ ਨੇ ਜਦੋਂ ਤੋਂ ਚੱਲੇ, ਇੱਕ ਇੱਕ ਕਰਕੇ ਹਰ ਜਿਹੜੇ ਨਾਲ ਦੇ ਪਰਿਵਾਰਕ ਬੰਦੇ ਸੀ, ਉਹਨਾਂ ਦੇ ਪਰਿਵਾਰ ਵੀ ਵਿੱਚ ਐਡਜਸਟ ਕਰ ਲਏ। ਬਲਵਿੰਦਰ ਸਿੰਘ ਭੂੰਦੜ ਹੈ, ਉਹਦੇ ਮੁੰਡੇ ਨੂੰ ਦੇ ਦਿਓ, ਸੁਖਦੇਵ ਸਿੰਘ ਢੀਂਡਸਾ, ਉਹਦੇ ਮੁੰਡੇ ਨੂੰ ਵੀ ਦੇ ਦਿਓ, ਚੰਦੂ ਮਾਜਰਾ, ਉਹਦੇ ਮੁੰਡੇ ਨੂੰ ਵੀ ਦੇ ਦਿਓ। ਜਿੰਨੇ ਵੀ ਬੰਦੇ ਤੁਸੀਂ ਗਿਣੋਗੇ ਉਹ ਸਾਰੇ, ਉਹ ਕਹਿੰਦਾ ਵੀ ਮੈਂ ਆਪਣੇ ਮੁੰਡੇ ਨੂੰ ਸੁਭਾ ਚੱਲਿਆ, ਤੁਹਾਡੇ ਮੁੰਡੇ ਹੁਣ ਇਹਨਾਂ ਦੇ ਪਿੱਛੇ, ਇਹਦੇ ਪਿੱਛੇ ਚੱਲੇ ਹੋ ਤੇ ਮੇਰੇ ਪਿੱਛੇ ਤੁਸੀਂ ਚੱਲਦੇ ਰਹੋ। ਤੇ ਇੰਡੀਪੈਂਡੈਂਟ ਅਕਾਲੀ ਦਲ ਦਾ ਜਿਹੜਾ ਇੱਕ ਵਿਚਾਰਧਾਰਕ ਪਾਰਟੀ ਸੀ, ਜਿਹਦੇ ਪਿੱਛੇ ਗੁਰਬਾਣੀ ਦਾ, ਸਰਬੱਤ ਦੇ ਭਲੇ ਦਾ, ਮਾਨਸ ਕੀ ਜਾਤ, ਇਹ ਸਭ ਤੋਂ ਬੜੇ ਸੈਕੂਲਰ ਐਂਗਲ ਦੀ ਪਾਰਟੀ ਸੀ, ਇਹ ਡਰਦੀ ਉਧਰ ਚਲੀ ਗਈ, ਸਾਡੇ ਤੇ ਐਲੀਗੇਸ਼ਨ ਨਾ ਲੱਗ ਜੇ। ਤੁਸੀਂ ਕਹੋ ਸਾਡੀ ਹਿਸਟਰੀ ਹੈ, ਸਾਡੀ ਸੇਵਾ ਦੀ ਹਿਸਟਰੀ ਹੈ, ਸਾਡੀ ਧਰਮ ਨਿਰਪੱਖਤਾ ਦੀ ਹਿਸਟਰੀ। ਅਸੀਂ ਤਾਂ ਕਦੇ ਆਪਦਾ ਆਪ ਮੰਗਿਆ ਹੀ ਨਹੀਂ, ਅਸੀਂ ਤਾਂ ਸਾਰਿਆਂ ਲਈ ਕੰਮ ਕੀਤਾ ਹਮੇਸ਼ਾ। ਇੱਥੇ ਖੜ੍ਹ ਕਿਉਂ ਨਹੀਂ ਪਾਏ ਅਖਲਾਕੀ ਤੌਰ ਤੇ? ਅਖਲਾਕੀ ਤੌਰ ਤੇ ਬੰਦਾ ਉਦੋਂ ਡਾਊਨ ਹੁੰਦਾ ਜਦੋਂ ਆਪਣੀ ਵਿਚਾਰਧਾਰਾ ਤੋਂ ਦੂਰ ਹੋ ਜਾਂਦਾ, ਜਾਂ ਉਦੋਂ ਡਾਊਨ ਹੁੰਦਾ ਜਦੋਂ ਕਰਪਟ ਹੋ ਜਾਂਦਾ, ਕਿਉਂਕਿ ਤੁਹਾਡੇ ਤੁਹਾਡੇ ਤੋਂ ਧੜੱਲੇ ਨਾਲ ਉਹ ਗੱਲ ਨਹੀਂ ਕਹੀ ਜਾਂਦੀ, ਤੇ ਜਾਂ ਫਿਰ ਇਹੀ ਹੁੰਦਾ ਕਿ ਤੁਸੀਂ ਕੇਵਲ ਸੱਤਾ ਕੁਰਸੀ ਦੇਖ ਰਹੇ ਹੋ, ਹੋਰ ਕੁਛ ਨਹੀਂ। ਹਾਲਾਂਕਿ ਪਿਛਲੇ ਦਿਨਾਂ 'ਚ ਅਕਾਲੀ ਦਲ ਨੇ ਕਿਹਾ ਬਾਰ-ਬਾਰ ਵੀ ਅਸੀਂ ਚਾਹੇ ਐਤਕੀ ਨਾ ਜਿੱਤੀਏ, ਸਤਾਈ 'ਚ ਨਾ ਜਿੱਤੀਏ, ਉਨੱਤੀ 'ਚ ਨਾ ਜਿੱਤੀਏ, ਸਾਡਾ ਤਾਂ ਮਾਮਲਾ ਹੀ ਨਹੀਂ ਇਹ, ਸਾਡਾ ਤਾਂ ਮਾਮਲਾ ਜੀ ਅਸੀਂ ਦੂਜੇ ਪੰਥ ਦੇ ਸਰੋਕਾਰਾਂ ਨਾਲ ਡੀਲ ਕਰਾਂਗੇ। ਪਰ ਉਹ ਕਿੱਥੇ ਜਾਂਦਾ ਫਿਰ? ਆਹ ਮੀਟਿੰਗਾਂ ਜਿੱਤ ਹਾਰ ਦੀਆਂ ਹੀ ਕਰ ਰਹੇ ਹੋ, ਉਹਦੇ ਲਈ ਤਾਂ ਤੁਹਾਨੂੰ ਲੋਕਾਂ 'ਚ ਜਾਣਾ ਪਊਗਾ, ਲੋਕਾਂ ਨੂੰ ਕਹਿਣਾ ਪਊਗਾ ਖੜ੍ਹ ਕੇ ਵੀ ਸਾਡੇ ਤੋਂ ਆਹ ਗਲਤੀਆਂ ਹੋਈਆਂ। ਅਸੀਂ ਇਹਨਾਂ ਗਲਤੀਆਂ ਤੋਂ ਬਾਅਦ ਹੁਣ ਪੂਰੇ ਰੂਪ ਦੇ ਵਿੱਚ ਇਹ ਚੀਜ਼ਾਂ ਕਰਨ ਜਾ ਰਹੇ ਹਾਂ।